ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਸਵਾਗਤ ਹੈ। ਆਪਾਂ ਜੀ ਆਪਣਾ ਬੁਟੀਕ ਦਾ ਕੰਮ ਸ਼ੁਰੂ ਕਰ ਰਹੇ ਹਾਂ ਤੇ ਆਪਾਂ ਥੋੜਾ ਜਿਹਾ ਸਟੱਫ ਲੈ ਕੇ ਆਏ ਹਾਂ। ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣੀ ਸੀ ਤੇ ਇੱਕ ਆਪਾਂ ਸਾਰਾ ਜਿਹੜਾ ਸਟੱਫ ਹੈ ਉਹ ਹੌਲੀ ਹੌਲੀ ਆਪਾਂ ਉਹ ਕਰਾਂਗੇ। ਹਲੇ ਮੈਂ ਘੱਟ ਰੇਂਜ ਵਾਲੇ ਜਿਹੜੇ ਸੂਟ ਅੱਜ ਉਹੀ ਤੁਹਾਨੂੰ ਦਿਖਾ ਰਹੀ ਹਾਂ। ਇਹ ਕਲਰ ਜੀ ਬੋਟਲ ਗ੍ਰੀਨ ਹੈ, ਇਹ ਪੂਰੇ ਸੂਟ ਦਾ ਸਟੱਫ ਹੈ, ਇਹ ਕਾਟਨ ਹੈ। ਇਹਦਾ ਮਤਲਬ ਕਾਰਬਨ ਬਲੈਕ ਜਿਹਾ ਕਲਰ ਹੈਗਾ, ਪਿਓਰ ਪੂਰਾ ਬਲੈਕ ਨਹੀਂ ਹੈਗਾ। ਇਸ ਤਰ੍ਹਾਂ ਛੋਟੇ ਛੋਟੇ ਪ੍ਰਿੰਟ ਹੈ। ਇੱਕ ਇਹ ਬਲੈਕ ਹੈ ਜੀ, ਬਹੁਤ ਸੋਹਣਾ ਬਲੈਕ ਹੈ ਇਹ ਪ੍ਰਿੰਟ। ਇਹਦੇ ਨਾਲ ਆਪਾਂ ਮਤਲਬ ਸਲਵਾਰ, ਵਾਈਟ ਵੀ ਸਲਵਾਰ ਵੀ ਬਣਾ ਸਕਦੇ ਹਾਂ, ਜਾਂ ਜਿਹੜਾ ਇਹ ਸ਼ੇਡ ਹੈ ਇਸ ਤਰ੍ਹਾਂ ਦੀ ਵੀ ਸਲਵਾਰ ਬਣਾ ਸਕਦੇ ਹਾਂ। ਪੂਰੀਆਂ ਲੈਸ ਲਾ ਕੇ ਵਧੀਆ ਡਿਜ਼ਾਈਨਿੰਗ ਕਰ ਸਕਦੇ ਹਾਂ। ਤੇ ਇਹ ਸੂਟ ਦਾ ਕੋਰਡ ਸੈੱਟ ਬਹੁਤ ਸੋਹਣਾ ਬਣਦਾ, ਬਹੁਤ ਸੋਹਣਾ ਸਟੱਫ ਹੈ। ਕੋਰਡ ਸੈੱਟ ਬਣਾਉਣਾ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ ਤੇ ਕੱਪੜੇ ਦੀ ਪੂਰੀ ਆਪਣੀ ਗਾਰੰਟੀ ਹੈ, ਕੱਪੜਾ ਆਪਾਂ ਵਧੀਆ ਲੈ ਕੇ ਆਏ ਹਾਂ। ਤੇ ਇਹ ਮੈਂ ਕੁਛ ਦੁਪੱਟੇ ਵੀ ਲੈ ਕੇ ਆਈ ਸੀ ਕਾਟਨ ਦੇ, ਇੱਕੋ ਨਾਲ ਦੇ ਦੁਪੱਟੇ ਆ ਦੋ, ਇੱਕ ਇਹ ਵਾਲਾ ਡਿਜ਼ਾਈਨ ਹੈ ਦੁਪੱਟਿਆਂ ਦਾ। ਤੇ ਆਪਾਂ ਇੰਸਟਾਗ੍ਰਾਮ ਤੇ ਵੀ ਪੇਜ ਬਣਾਵਾਂਗੇ ਤੇ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੰਸਟਾਗ੍ਰਾਮ ਤੇ ਜਿਹੜਾ ਪੇਜ ਆ ਉਹ ਵੀ ਸ਼ੇਅਰ ਕਰੂੰਗੀ। ਤੇ ਇਹ ਆਪਣੀ ਜਿਹੜੀ ਵੀਡੀਓ ਇਹ ਸ਼ਾਰਟ 'ਚ ਹੈ ਜੀ, ਇਹਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਇੱਕ ਦੋ ਮੈਂ ਇੱਥੇ ਫੋਟੋਆਂ ਹੋਰ ਲਾ ਦੂੰਗੀ ਸੂਟਾਂ ਦੀਆਂ, ਪਰ ਆਪਣੇ ਕੋਲੇ ਹੋਰ ਬਰਬਰੀ ਜੂਟ ਵਗੈਰਾ ਦੇ ਬਲੋਕ ਦੇ ਸੂਟ ਹੈਗੇ ਨੇ ਤੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਇੰਸਟਾਗ੍ਰਾਮ ਤੇ ਪੇਜ ਤੇ ਵੀ ਅਪਲੋਡ ਕਰਾਂਗੇ। ਤੇ ਮੈਂ ਤੁਹਾਨੂੰ ਆਪਦਾ ਇੰਸਟਾਗ੍ਰਾਮ ਦਾ ਜਿਹੜਾ ਪੇਜ ਹੈ ਉਹ ਅਗਲੀ ਵੀਡੀਓ 'ਚ ਦੱਸੂੰਗੀ। ਇੱਕ ਆਪਣੇ ਕੋਲ ਇਹ ਸਟੱਫ ਹੈ ਜੀ, ਇਹ ਤੁਸੀਂ ਐਜ it ਵੀ ਬਣਾ ਸਕਦੇ ਹੋ। ਇਹਦੇ ਨਾਲ ਆਪਾਂ ਇਸ ਤਰ੍ਹਾਂ ਹੀ ਦੁਪੱਟਾ ਜਿਹੜਾ ਡਾਈ ਕਰਵਾ ਦਾਂਗੇ ਜਿਵੇਂ ਇਹਦਾ ਡਿਜ਼ਾਈਨ ਹੈ। ਤੇ ਇਹ ਸ਼ਿਮਰ ਔਰਗੈਂਜਾ ਦਾ ਸਟੱਫ ਹੈ ਜੀ, ਤੇ ਇਹਦੇ ਤੇ ਆਪਾਂ ਵਰਕ ਵੀ ਕਰਾ ਸਕਦੇ ਹਾਂ। ਜੇ ਤੁਸੀਂ ਵਰਕ ਕਰਾਉਣਾ ਆਪਾਂ ਵਰਕ ਵੀ ਕਰਾ ਕੇ ਦੇ ਦਾਂਗੇ, ਜੇ ਇਸ ਤਰ੍ਹਾਂ ਹੀ ਲੈਣਾ ਤਾਂ ਇਸ ਤਰ੍ਹਾਂ ਵੀ ਆਪਾਂ ਦੇ ਦਾਂਗੇ। ਤੇ ਬਹੁਤ ਸੋਹਣਾ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਸੂਟ ਹੋਣਗੇ। ਸੂਟਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ, ਆਪਾਂ ਕੱਪੜਾ ਮਾੜਾ ਨਾ ਆਪ ਪਾਇਆ ਤੇ ਨਾ ਆਪਾਂ ਆਪਣੀਆਂ ਭੈਣਾਂ ਨੂੰ ਦੇਈਏ। ਸਟੱਫ ਆਪਣਾ ਵਧੀਆ ਹੋਊਗਾ, ਭਾਵੇਂ ਆਪਾਂ 2 ਰੁਪਏ ਘੱਟ ਕਮਾ ਲਈਏ, ਪਰ ਆਪਾਂ ਉਹਦਾ ਬੁਟੀਕ ਦਾ ਕੰਮ ਸ਼ੁਰੂ ਕਰਨਾ। ਦੇਖੋ ਇਹਦੇ 'ਚ ਤੰਦ ਦਾ ਪਤਾ ਲੱਗਦਾ ਜੀ, ਤੰਦ ਤੋਂ ਇਹ ਉਹਦਾ ਸ਼ਿਮਰ ਦਾ ਹੈ ਨਾ। ਤੇ ਬਹੁਤ ਸੋਹਣਾ ਇਹ ਸਦਾ ਬਹਾਰ ਵਾਲੇ ਸੂਟ ਹੈਗੇ ਆ, ਇਹ ਨਹੀਂ ਹੈਗਾ ਵੀ ਡਿਜ਼ਾਈਨ ਇਹ ਉਹ ਹੋ ਜਾਊਗਾ ਪੁਰਾਣਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਪੂਰਾ ਸ਼ਾਈਨ ਦੇ ਵਿੱਚ ਕੱਪੜਾ ਜੀ ਇਹ ਦੇਖੋ। ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤਾਂ ਜੋ ਆਪਣੀ ਜਿਹੜੀ ਆਪਾਂ ਬੁਟੀਕ ਦਾ ਕੰਮ ਜਿਹੜਾ ਸ਼ੁਰੂ ਕੀਤਾ ਹੈ। ਇਹ ਮੈਂ YouTube ਤੇ ਵੀ ਵੀਡੀਓ ਪਾਉਂਗੀ ਤੇ ਆਪਾਂ ਕੱਲ੍ਹ ਨੂੰ ਤੁਹਾਡੇ ਨਾਲ ਆਪਣਾ Instagram ਦਾ ਜਿਹੜਾ ਪੇਜ ਹੈ ਉਹਦਾ ਲਿੰਕ ਵੀ ਸ਼ੇਅਰ ਕਰ ਦਾਂਗੇ। ਤੇ ਮੈਂ ਜਿਹੜੇ ਦੂਜੇ ਸੂਟ ਹੈ ਤੁਹਾਨੂੰ ਉਹ ਵੀ ਦਿਖਾਉਂਗੀ ਅਗਲੀ ਵੀਡੀਓ ਦੇ ਵਿੱਚ। ਬਹੁਤ ਸੋਹਣੇ ਸੂਟ ਹੈ ਔਰ ਮਤਲਬ ਤੁਸੀਂ ਕਿਸੇ ਵੀ ਫੰਕਸ਼ਨ ਸੂਟ ਪਾ ਸਕਦੇ ਹੋ, ਉਹ ਚੀਜ਼ ਆਪਾਂ ਲੈ ਕੇ ਆਂਦੀ ਹੈ, ਵਰਕ ਤੋਂ ਹਟ ਕੇ ਚੀਜ਼ ਲੈ ਕੇ ਆਂਦੀ ਹੈ। ਤੇ ਆਪਣੀ ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।